ਕਹਿੰਦੇ ਨੇ ਕਿ ਪਿਆਰ ਵੀ ਅੰਦਰ ਹੈ ਤੇ ਨਫ਼ਰਤ ਵੀ ਅੰਦਰ ਹੈ, ਸ਼ੈਤਾਨ ਵੀ ਅੰਦਰ ਹੈ ਤੇ ਭਗਵਾਨ ਵੀ ਅੰਦਰ ਹੈ। ਹਾਲਾਤ ਦੇਖ ਕੇ ਕਿਰਦਾਰ ਬਦਲਦੇ ਨੇ, ਮਤਲਬ ਖੋਰ ਵੀ ਅੰਦਰ ਹੈ ਤੇ ਕਦਰਦਾਨ ਵੀ ਅੰਦਰ ਹੈ। ਜਾਣੀ ਕਹਿਣ ਦਾ ਮਤਲਬ ਕਿ ਬੰਦੇ ਦੇ ਅੰਦਰ ਹੀ ਸਭ ਕੁਝ ਹੈ। ਕਈ ਵਾਰ ਬੰਦਾ ਸ਼ੈਤਾਨ ਬਣ ਜਾਂਦਾ ਹੈ ਤੇ ਕਈ ਵਾਰ ਬੰਦਾ ਰੱਬ ਰੂਪੀ ਬਣ ਜਾਂਦਾ। ਜਾਣੀ ਬੰਦੇ ਦੇ ਜਿਹੋ ਜਿਹੇ ਹਾਲਾਤ ਹੁੰਦੇ ਨੇ, ਬੰਦਾ ਉਹੋ ਜਿਹਾ ਹੀ ਰੂਪ ਧਾਰਨ ਕਰ ਲੈਂਦਾ ਹੈ, ਕਿਉਂਕਿ ਸਭ ਕੁਝ ਬੰਦੇ ਦੇ ਅੰਦਰ ਹੀ ਹੈ। ਇਹ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੋਇਆ। ਇੱਕ ਬੰਦੇ ਨੇ ਸ਼ੈਤਾਨ ਦਾ ਰੂਪ ਧਾਰਨ ਕਰ ਲਿਆ, ਜੋ ਕਿ ਕਿਸੇ ਨੂੰ ਬੜਾ ਪਿਆਰ ਕਰਦਾ ਸੀ, ਪਰ ਜਦੋਂ ਉਸ ਦੇ ਵਿੱਚ ਸ਼ੈਤਾਨ ਆ ਗਿਆ, ਜਦੋਂ ਉਸ ਦਾ ਸ਼ੈਤਾਨ ਨਿਕਲ ਕੇ ਬਾਹਰ ਆਇਆ, ਤਾਂ ਉਸ ਨੇ ਉਹ ਕਰ ਦਿੱਤਾ ਜਿਸ ਦੀ ਸ਼ਾਇਦ ਉਸ ਨੇ ਵੀ ਕਦੇ ਕਲਪਨਾ ਨਹੀਂ ਕੀਤੀ ਸੀ। ਜਦੋਂ ਇਹ ਘਟਨਾ ਲੋਕਾਂ ਦੇ ਸਾਹਮਣੇ ਆਈ ਤਾਂ ਲੋਕ ਵੀ ਇਹ ਸੁਣ ਕੇ ਹੈਰਾਨ ਸੀ ਕਿ ਕੋਈ ਬੰਦਾ ਐਦਾਂ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰਾਖੰਡ ਦੇ ਜ਼ਿਲ੍ਹਾ ਦੇਹਰਾਦੂਨ ਦਾ ਇੱਕ ਇਲਾਕਾ ਹੈ ਪਟੇਲ ਨਗਰ, ਉਸ ਦੇ ਕੋਲ ਇੱਕ ਪੈਟਰੋਲ ਪੰਪ, ਪੈਟਰੋਲ ਪੰਪ ਦੇ ਕੋਲ ਇੱਕ ਸੁੱਕਾ ਨਾਲਾ ਹੈ। ਗੱਲ ਹੈ ਪੱਚੀ ਜੂਨ ਦੋ ਹਜ਼ਾਰ ਚੌਵੀ ਦੀ, ਤਕਰੀਬਨ ਸ਼ਾਮ ਦੇ ਸਾਢੇ ਛੇ ਵਜੇ। ਉਸ ਨਾਲੇ ਕੋਲ ਦੀ ਲੰਘਣ ਵਾਲਿਆਂ ਨੂੰ ਮੁਸ਼ਕ ਆ ਰਿਹਾ ਸੀ, ਬਦਬੂ ਆ ਰਹੀ ਸੀ। ਤਾਂ ਉਹਨਾਂ ਵਿੱਚੋਂ ਇੱਕ ਬੰਦੇ ਨੇ ਪੁਲਿਸ ਨੂੰ ਕਾਲ ਕੀਤੀ ਕਿ ਇਸ ਜਗ੍ਹਾ ਤੋਂ ਬਦਬੂ ਆ ਰਹੀ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ। ਪੁਲਿਸ ਜਦੋਂ ਆ ਕੇ ਦੇਖਦੀ ਹੈ, ਜਾਂਚ ਕਰਦੀ ਹੈ, ਤਾਂ ਪੁਲਿਸ ਦੇ ਵੀ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਉੱਥੇ ਲਾਸ਼ਾਂ ਸੀ, ਦੋ ਲਾਸ਼ਾਂ। ਇੱਕ ਲਾਸ਼ ਤਕਰੀਬਨ ਪੰਦਰਾਂ ਤੋਂ ਵੀਹ ਸਾਲ ਦੀ ਕੁੜੀ ਦੀ ਤੇ ਦੂਸਰੀ ਲਾਸ਼ ਛੇ ਤੋਂ ਅੱਠ ਮਹੀਨਿਆਂ ਦੀ ਬੱਚੀ ਦੀ। ਜਦੋਂ ਇਹ ਲਾਸ਼ਾਂ ਪੁਲਿਸ ਦੇਖਦੀ ਹੈ ਤੇ ਲੋਕ ਦੇਖਦੇ ਨੇ ਤਾਂ ਸਭ ਹੈਰਾਨ ਹੋ ਜਾਂਦੇ ਆ। ਚਾਰੇ ਪਾਸੇ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ ਕਿ ਇਹ ਲਾਸ਼ਾਂ ਕਿਸ ਦੀਆਂ ਨੇ, ਇੱਥੇ ਕਿਵੇਂ ਆਈਆਂ ਤੇ ਇਹਨਾਂ ਨੂੰ ਇੱਥੇ ਕੌਣ ਸਿੱਟ ਕੇ ਗਿਆ, ਕੀ ਇਹਨਾਂ ਦਾ ਕਿਸੇ ਨੇ ਕਤਲ ਕੀਤਾ ਜਾਂ ਕੀ ਮਾਮਲਾ। ਜਾਣੀ ਇਹ ਸਾਰੀ ਜਾਂਚ ਦਾ ਵਿਸ਼ਾ ਸੀ। ਇਹੀ ਸਵਾਲ ਪੁਲਿਸ ਦੇ ਸਾਹਮਣੇ ਸੀ। ਹੁਣ ਪੁਲਿਸ ਜਾਂਚ ਕਰਦੀ ਹੈ, ਇਧਰੋਂ ਉਧਰੋਂ ਪੁੱਛਗਿੱਛ ਕਰਦੀ ਹੈ, ਪਰ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਦਾ।
ਹੁਣ ਰਾਤ ਹੋ ਜਾਂਦੀ ਹੈ। ਰਾਤ ਹੋਣ ਤੋਂ ਬਾਅਦ ਪੁਲਿਸ ਇਹਨਾਂ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਜਦੋਂ ਰਾਤ ਹੋ ਜਾਂਦੀ ਹੈ ਤਾਂ ਪੁਲਿਸ ਇਸ ਜਗ੍ਹਾ ਤੋਂ ਚਲੀ ਜਾਂਦੀ ਹੈ। ਦੂਸਰਾ ਦਿਨ ਚੜ੍ਹਦਾ ਹੈ ਛੱਬੀ ਜੂਨ ਦੋ ਹਜ਼ਾਰ ਚੌਵੀ ਦਾ, ਤਾਂ ਪੁਲਿਸ ਨੂੰ ਫੇਰ ਇੱਥੋਂ ਫੋਨ ਆਉਂਦਾ ਹੈ, ਕਿਉਂਕਿ ਹੁਣ ਇੱਥੋਂ ਬਦਬੂ ਫੇਰ ਆ ਰਹੀ ਸੀ। ਜਦੋਂ ਪੁਲਿਸ ਨੂੰ ਇੱਥੋਂ ਕਿਸੇ ਨੇ ਕਾਲ ਕੀਤੀ ਤਾਂ ਪੁਲਿਸ ਨੇ ਕਿਹਾ ਕਿ ਸ਼ਾਇਦ ਇਹ ਬਦਬੂ ਕੱਲ੍ਹ ਵਾਲੀਆਂ ਲਾਸ਼ਾਂ ਦੀ ਹੋਵੇਗੀ, ਪਰ ਅੱਗੋਂ ਬੰਦੇ ਨੇ ਕਿਹਾ ਕਿ ਨਹੀਂ ਸਾਹਿਬ ਜੀ, ਇੱਥੋਂ ਬਦਬੂ ਬਹੁਤ ਜ਼ਿਆਦਾ ਆ ਰਹੀ ਹੈ, ਤੁਸੀਂ ਇੱਕ ਵਾਰ ਇੱਥੇ ਆਓ। ਪੁਲਿਸ ਦੁਬਾਰਾ ਤੋਂ ਉੱਥੇ ਆਉਂਦੀ ਹੈ। ਜਾਣੀ ਪਹਿਲੀਆਂ ਲਾਸ਼ਾਂ ਨੂੰ ਚੱਕਣ ਤੋਂ ਬਾਰਾਂ ਪੰਦਰਾਂ ਘੰਟਿਆਂ ਬਾਅਦ ਜਦੋਂ ਪੁਲਿਸ ਨੂੰ ਦੁਬਾਰਾ ਉੱਥੇ ਬੁਲਾਇਆ ਜਾਂਦਾ ਹੈ, ਪੁਲਿਸ ਫੇਰ ਜਾਂਚ ਕਰਦੀ ਹੈ। ਤਾਂ ਹੁਣ ਫੇਰ ਪੁਲਿਸ ਦੀ ਹੈਰਾਨੀ ਦਾ ਟਿਕਾਣਾ ਨਹੀਂ ਸੀ, ਕਿਉਂਕਿ ਪੁਲਿਸ ਨੇ ਜਦੋਂ ਉੱਥੇ ਭਾਲ ਕੀਤੀ, ਦੇਖਿਆ ਕਿ ਮੁਸ਼ਕ ਕਿੱਥੋਂ ਆ ਰਿਹਾ, ਤਾਂ ਪੁਲਿਸ ਨੂੰ ਇੱਕ ਗੱਦਿਆਂ ਦੇ ਵਿੱਚ ਲਿਪਟੀ ਹੋਈ ਲਾਸ਼ ਮਿਲੀ। ਲਾਸ਼ ਇੱਕ ਔਰਤ ਦੀ ਸੀ, ਜਿਸ ਦੀ ਉਮਰ ਲਗਭਗ ਤੀਹ ਪੈਂਤੀ ਸਾਲ ਲੱਗਦੀ ਸੀ। ਹੁਣ ਤਾਂ ਸਾਰੇ ਪਾਸੇ ਇਸ ਗੱਲ ਦੀ ਚਰਚਾ ਹੋ ਗਈ ਕਿ ਸੁੱਕੇ ਨਾਲੇ ਦੇ ਵਿੱਚੋਂ ਤਿੰਨ ਲਾਸ਼ਾਂ ਮਿਲੀਆਂ। ਹੁਣ ਪੁਲਿਸ ਆਸੇ-ਪਾਸਿਓਂ ਪੁੱਛਗਿੱਛ ਕਰਦੀ ਹੈ, ਜਾਂਚ ਕਰਦੀ ਹੈ ਤੇ ਇੱਧਰ-ਉੱਧਰ ਭਾਲ ਕਰਦੀ ਹੈ ਕਿ ਸ਼ਾਇਦ ਕੋਈ ਚੀਜ਼ ਮਿਲ ਜਾਵੇ ਜਿਸ ਤੋਂ ਪਤਾ ਲੱਗ ਸਕੇ ਕਿ ਇਹ ਲਾਸ਼ਾਂ ਕਿਹਨਾਂ ਦੀਆਂ ਨੇ, ਇਹਨਾਂ ਲਾਸ਼ਾਂ ਦਾ ਕਿਸ ਨਾਲ ਕੀ ਸੰਬੰਧ ਹੈ। ਜਦੋਂ ਪੁਲਿਸ ਉਸ ਜਗ੍ਹਾ ਤੇ ਭਾਲ ਕਰ ਰਹੀ ਸੀ ਕਿਸੇ ਸਬੂਤ ਦੀ, ਤਾਂ ਉਹਨਾਂ ਨੂੰ ਥੋੜ੍ਹਾ ਅੱਗੇ ਜਾ ਕੇ ਇੱਕ ਨੀਲੇ ਰੰਗ ਦਾ ਬੈਗ ਮਿਲਦਾ ਹੈ। ਪੁਲਿਸ ਉਸ ਬੈਗ ਦੀ ਤਲਾਸ਼ੀ ਲੈਂਦੀ ਹੈ। ਉਸ ਬੈਗ ਨੂੰ ਜਦੋਂ ਫਰੋਲਿਆ ਜਾਂਦਾ ਹੈ ਤਾਂ ਉਸ ਬੈਗ ਦੇ ਵਿੱਚੋਂ ਔਰਤਾਂ ਦੇ ਕੱਪੜੇ ਨਿਕਲਦੇ ਨੇ ਤੇ ਇੱਕ ਮੁੰਬਈ ਦੇ ਜਵੈਲਰ ਦਾ ਪਤਾ ਨਿਕਲਦਾ ਹੈ ਤੇ ਨਾਲ ਹੀ ਇੱਕ ਟਿਕਟ ਨਿਕਲਦੀ ਹੈ ਮੁਰਾਦਾਬਾਦ ਰੋਡਵੇਜ਼ ਦੀ। ਪੁਲਿਸ ਨੇ ਜਵੈਲਰ ਵਾਲਾ ਜੋ ਪਤਾ ਸੀ ਉਸ ਬਾਰੇ ਵੀ ਜਾਂਚ ਕੀਤੀ, ਪਰ ਉੱਥੋਂ ਕੁਝ ਨਹੀਂ ਮਿਲਿਆ। ਪਰ ਜੋ ਹੁਣ ਟਿਕਟ ਸੀ, ਟਿਕਟ ਤੇ ਪੁਲਿਸ ਦੀ ਨਿਗਾਹ ਸੀ ਕਿ ਇਸ ਤੋਂ ਹੀ ਪਤਾ ਲੱਗ ਸਕਦਾ ਕਿ ਇਹ ਲਾਸ਼ਾਂ ਅਸਲ ਵਿੱਚ ਹੈ ਕਿਹਨਾਂ ਦੀਆਂ। ਇਸ ਲਾਸ਼ ਨੂੰ ਵੀ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਤੇ ਪਤਾ ਲੱਗਦਾ ਕਿ ਇਹਨਾਂ ਤਿੰਨਾਂ ਦੀ ਹੱਤਿਆ ਦਮ ਘੁੱਟਣ ਨਾਲ ਹੋਈ ਹੈ। ਹੁਣ ਪੁਲਿਸ ਮੁਰਾਦਾਬਾਦ ਰੋਡਵੇਜ਼ ਦੇ ਡਿਪੂ ਦੇ ਵਿੱਚ ਸੰਪਰਕ ਕਰਦੀ ਹੈ ਤੇ ਪਤਾ ਕਰਦੀ ਹੈ ਕਿ ਇਹ ਟਿਕਟ ਅਸਲ ਵਿੱਚ ਕਿੱਥੋਂ ਤੋਂ ਕਿੱਥੇ ਦੀ ਹੈ। ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹ ਤਿੰਨ ਜਾਣਿਆਂ ਦੀ ਟਿਕਟ ਹੈ, ਜਿਸ ਵਿੱਚ ਇੱਕ ਬੱਚੇ ਦੀ ਤੇ ਦੋ ਵੱਡਿਆਂ ਦੀ, ਤੇ ਇਹ ਟਿਕਟ ਬਿਜਨੌਰ ਦੇ ਨਹਿਟੋਰ ਤੋਂ ਦੇਹਰਾਦੂਨ ਦੀ ਹੈ। ਜਾਣੀ ਇਹ ਬੱਸ ਨਹਿਟੋਰ ਤੋਂ ਚਾਰ ਵਜੇ ਚੱਲੀ ਸੀ, ਸ਼ਾਮ ਦੇ ਚਾਰ ਵਜੇ, ਤੇ ਦੇਹਰਾਦੂਨ ਪਹੁੰਚੀ ਹੈ। ਪੁਲਿਸ ਨੂੰ ਇਹ ਤਾਂ ਪਤਾ ਲੱਗ ਗਿਆ ਸੀ ਕਿ ਇਹ ਜੋ ਤਿੰਨੇ ਲਾਸ਼ਾਂ, ਇਹਨਾਂ ਦਾ ਇੱਕ ਦੂਜੇ ਨਾਲ ਸੰਬੰਧ ਹੈ। ਪੁਲਿਸ ਨੇ ਇਹ ਵੀ ਸੋਚਿਆ ਕਿ ਇਹ ਮਾਵਾਂ ਧੀਆਂ ਨੇ, ਇਹ ਜੋ ਤੀਹ ਤੋਂ ਪੈਂਤੀ ਸਾਲਾ ਔਰਤ ਹੈ ਇਹ ਮਾਂ ਹੋਵੇਗੀ ਤੇ ਦੂਜੀਆਂ ਇਸ ਦੀਆਂ ਬੇਟੀਆਂ ਹੋਣਗੀਆਂ, ਜਾਂ ਫਿਰ ਜੋ ਲੜਕੀ ਹੈ ਉਹ ਇਸ ਔਰਤ ਦੀ ਭੈਣ ਨਾ ਹੋਵੇ। ਜਾਣੀ ਪੁਲਿਸ ਦੇ ਦਿਮਾਗ ਦੇ ਵਿੱਚ ਇਹ ਚੱਲ ਰਿਹਾ ਸੀ। ਪੁਲਿਸ ਜਾਂਚ ਕਰਦੀ ਹੈ, ਪੁੱਛਗਿੱਛ ਕਰਦੀ ਹੈ, ਪੜਤਾਲ ਕਰਦੀ ਹੈ ਕਿ ਇਹ ਬੱਸ ਕਦੋਂ ਦੇਹਰਾਦੂਨ ਪਹੁੰਚੀ। ਤਾਂ ਉਸ ਵੇਲੇ ਦੇ ਸੀਸੀਟੀਵੀ ਕੈਮਰੇ ਵੀ ਦੇਖੇ ਜਾਂਦੇ ਨੇ ਉਸ ਸਮੇਂ ਦੇ, ਤੇ ਇੱਕ ਬੰਦਾ ਵੀ ਉਹਨਾਂ ਨੂੰ, ਪੁਲਿਸ ਵਾਲਿਆਂ ਨੂੰ ਮਿਲਦਾ ਜਿਹੜਾ ਦੱਸਦਾ ਹੈ ਕਿ ਮੈਂ ਇਸ ਔਰਤ ਨੂੰ ਕਿਸੇ ਦੇ ਨਾਲ ਬਾਈਕ ਤੇ ਦੇਖਿਆ ਸੀ, ਪਰ ਬੰਦੇ ਨੂੰ ਇਹ ਨਹੀਂ ਪਤਾ ਸੀ ਕਿ ਉਹ ਬਾਈਕ ਸਵਾਰ ਕੌਣ ਸੀ। ਇੰਨਾ ਜ਼ਰੂਰ ਪਤਾ ਸੀ ਕਿ ਇਹ ਔਰਤ ਕਿਸੇ ਦੇ ਕਿਸੇ ਬਾਈਕ ਦੇ ਪਿੱਛੇ ਬਹਿ ਕੇ ਇੱਥੋਂ ਲੰਘੀ ਹੈ। ਪੁਲਿਸ ਸੀਸੀਟੀਵੀ ਕੈਮਰੇ ਦੇਖਦੀ ਦੇਖਦੀ ਇੱਕ ਗੱਦਿਆਂ ਵਾਲੀ ਫੈਕਟਰੀ 'ਚ ਪਹੁੰਚ ਜਾਂਦੀ ਹੈ। ਉਸ ਫੈਕਟਰੀ ਦੇ ਵਿੱਚ ਗਿਆਰਾਂ ਮਜ਼ਦੂਰ ਕੰਮ ਕਰਦੇ ਹੁੰਦੇ ਨੇ, ਪਰ ਇੱਕ ਮਜ਼ਦੂਰ ਬਿਜਨੌਰ ਦੇ ਨਹਿਟੋਰ ਦੇ ਇੱਕ ਇਲਾਕੇ ਫਰੀਦਪੁਰ ਦਾ ਰਹਿਣ ਵਾਲਾ ਸੀ। ਪੁਲਿਸ ਨੂੰ ਪੱਕਾ ਯਕੀਨ ਹੋ ਜਾਂਦਾ ਕਿ ਇਸ ਦਾ ਸਬੰਧ ਹੀ ਇਹਨਾਂ ਔਰਤਾਂ ਦੇ ਨਾਲ, ਇਹਨਾਂ ਲਾਸ਼ਾਂ ਦੇ ਨਾਲ ਹੈ, ਕਿਉਂਕਿ ਇਹ ਵੀ ਨਹਿਟੋਰ ਦੀਆਂ ਰਹਿਣ ਵਾਲੀਆਂ ਤੇ ਇਹ ਬੰਦਾ ਵੀ ਨਹਿਟੋਰ ਦੇ ਕੋਲ ਫਰੀਦਪੁਰ ਦਾ ਰਹਿਣ ਵਾਲਾ ਗਾ। ਹੁਣ ਪੁਲਿਸ ਉਸ ਬੰਦੇ ਤੋਂ ਪੁੱਛਗਿੱਛ ਕਰਦੀ ਹੈ। ਉਸ ਦਾ ਨਾਂ ਹਸਨ ਹੁੰਦਾ ਹੈ ਤੇ ਉਸ ਦੀ ਉਮਰ ਪੈਂਤੀ ਸਾਲ ਹੁੰਦੀ ਹੈ। ਹਸਨ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਹਸਨ ਕਹਾਣੀਆਂ ਸੁਣਾਉਂਦਾ ਹੈ, ਪਰ ਪੁਲਿਸ ਗੁੰਮਰਾਹ ਹੋਣ ਵਾਲੀ ਨਹੀਂ ਸੀ। ਪੁਲਿਸ ਉਸ ਦੀਆਂ ਕਹਾਣੀਆਂ ਵਿੱਚ ਫਸਣ ਵਾਲੀ ਨਹੀਂ ਸੀ। ਪੁਲਿਸ ਨੇ ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਤੇ ਕਿਹਾ ਕਿ ਸਾਨੂੰ ਸਹੀ ਸਹੀ ਗੱਲ ਦੱਸ, ਤੂੰ ਇਹਨਾਂ ਨੂੰ ਕਿਉਂ ਮਾਰਿਆ? ਜਦੋਂ ਪੁਲਿਸ ਸਖਤੀ ਤੇ ਆਉਂਦੀ ਹੈ ਫਿਰ ਹਸਨ ਟੁੱਟ ਜਾਂਦਾ ਹੈ ਤੇ ਫਿਰ ਉਹ ਸਾਰੀ ਕਹਾਣੀ ਬਿਆਨ ਕਰਦਾ ਹੈ। ਉਹ ਦੱਸਦਾ ਹੈ ਕਿ ਜਿਹੜੀਆਂ ਤੁਹਾਨੂੰ ਲਾਸ਼ਾਂ ਮਿਲੀਆਂ ਨੇ ਇਹ ਰੇਸ਼ਮਾ ਤੇ ਉਸ ਦੀਆਂ ਦੋ ਬੇਟੀਆਂ ਦੀਆਂ ਨੇ। ਰੇਸ਼ਮਾ ਦੀ ਉਮਰ ਪੈਂਤੀ ਸਾਲ ਹੈ। ਉਸ ਦੀ ਵੱਡੀ ਬੇਟੀ ਜਿਸ ਦੀ ਉਮਰ ਪੰਦਰਾਂ ਸਾਲ ਸੀ, ਉਸ ਦਾ ਨਾਂ ਆਇਤ ਸੀ ਤੇ ਉਸ ਦੀ ਅੱਠ ਮਹੀਨਿਆਂ ਦੀ ਬੱਚੀ ਜਿਸ ਦਾ ਨਾਂ ਆਇਸ਼ਾ ਸੀ। ਇਹ ਲਾਸ਼ਾਂ ਤਿੰਨੋਂ ਇਹਨਾਂ ਦੀਆਂ ਸੀ। ਉਸ ਤੋਂ ਬਾਅਦ ਇਹ ਹਸਨ ਦੱਸਦਾ ਹੈ ਕਿ ਮੇਰੀ ਮੁਲਾਕਾਤ ਦੋ ਹਜ਼ਾਰ ਅਠਾਰਾਂ ਦੇ ਵਿੱਚ ਰੇਸ਼ਮਾ ਦੇ ਨਾਲ ਹੋਈ। ਰੇਸ਼ਮਾ ਦਾ ਆਪਣੇ ਪਤੀ ਨਾਲ ਤਲਾਕ ਹੋ ਗਿਆ। ਉਸ ਤੋਂ ਬਾਅਦ ਅਸੀਂ ਇੱਕ ਦੂਜੇ ਦੇ ਨੇੜੇ ਹੋ ਗਏ।
ਤੇ ਮੈਂ ਰੇਸ਼ਮਾ ਨੂੰ ਲੈ ਕੇ ਮੁੰਬਈ ਚਲਿਆ ਗਿਆ। ਮੁੰਬਈ ਅਸੀਂ ਪੰਜ ਛੇ ਮਹੀਨੇ ਰਹੇ। ਉਸ ਤੋਂ ਬਾਅਦ ਮੈਂ ਰੇਸ਼ਮਾ ਨੂੰ ਲੈ ਕੇ ਨਹਿਟੋਰ ਆ ਗਿਆ। ਰੇਸ਼ਮਾ ਨਹਿਟੋਰ ਦੇ ਵਿੱਚ ਰਹਿਣ ਲੱਗੀ ਤੇ ਮੈਂ ਦੇਹਰਾਦੂਨ ਦੇ ਵਿੱਚ ਆ ਕੇ ਕੰਮ ਕਰਨ ਲੱਗ ਗਿਆ। ਪਰ ਰੇਸ਼ਮਾ ਮੇਰੇ ਉੱਤੇ ਦਬਾਅ ਬਣਾ ਰਹੀ ਸੀ ਕਿ ਤੂੰ ਮੇਰੇ ਨਾਲ ਵਿਆਹ ਕਰਵਾ, ਪਰ ਜੋ ਹਸਨ ਸੀ ਇਹ ਪਹਿਲਾਂ ਹੀ ਵਿਆਹਿਆ ਹੋਇਆ ਸੀ, ਇਸ ਦੇ ਵੀ ਦੋ ਬੱਚੇ ਸਨ। ਹਸਨ ਰੇਸ਼ਮਾ ਦੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ ਕਿਉਂਕਿ ਉਸ ਦਾ ਆਪਦਾ ਪਰਿਵਾਰ ਵੀ ਸੀ, ਪਰ ਰੇਸ਼ਮਾ ਬਾਰ-ਬਾਰ ਉਸ ਉੱਤੇ ਦਬਾਅ ਬਣਾ ਰਹੀ ਸੀ। ਤੇਈ ਜੂਨ ਦੋ ਹਜ਼ਾਰ ਚੌਵੀ ਨੂੰ ਰੇਸ਼ਮਾ ਨਹਿਟੋਰ ਤੋਂ ਮੁਰਾਦਾਬਾਦ ਰੋਡਵੇਜ਼ ਦੀ ਬੱਸ ਫੜ ਕੇ ਦੇਹਰਾਦੂਨ ਆ ਜਾਂਦੀ ਹੈ। ਦੇਹਰਾਦੂਨ ਆ ਕੇ ਹਸਨ ਨੂੰ ਫੋਨ ਕਰਦੀ ਹੈ ਕਿ ਮੈਂ ਦੇਹਰਾਦੂਨ ਆ ਗਈ। ਜਦੋਂ ਹਸਨ ਨੂੰ ਇਹ ਗੱਲ ਦਾ ਪਤਾ ਲੱਗਦਾ ਤਾਂ ਉਹ ਪਰੇਸ਼ਾਨ ਹੋ ਜਾਂਦਾ ਹੈ। ਉਹ ਸੋਚਦਾ ਕਿ ਇਹ ਮੇਰਾ ਪਿੱਛਾ ਨਹੀਂ ਛੱਡ ਰਹੀ, ਮੈਨੂੰ ਬਿਨਾਂ ਦੱਸੇ ਹੀ ਦੇਹਰਾਦੂਨ ਚਲੀ ਆਈ। ਪਰ ਉਹ ਇਸ ਨੂੰ ਬੱਸ ਸਟਾਪ ਤੋਂ ਲੈ ਜਾਂਦਾ ਹੈ, ਆਪਣੇ ਮਕਾਨ ਦੇ ਵਿੱਚ ਲੈ ਜਾਂਦਾ, ਆਪਣੇ ਕਮਰੇ ਦੇ ਵਿੱਚ ਲੈ ਜਾਂਦਾ। ਪਰ ਹਸਨ ਦੇ ਦਿਮਾਗ ਦੇ ਵਿੱਚ ਇਹੀ ਚੱਲ ਰਿਹਾ ਸੀ ਕਿ ਇਸ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਹੋਵੇਗਾ, ਨਹੀਂ ਤਾਂ ਮੇਰੀ ਜ਼ਿੰਦਗੀ ਬਰਬਾਦ ਹੋ ਜਾਏਗੀ, ਮੇਰਾ ਪਰਿਵਾਰ ਖੇਰੂ ਖੇਰੂ ਹੋ ਜਾਏਗਾ, ਕਿਉਂਕਿ ਉਹ ਆਪਣੇ ਪਰਿਵਾਰ ਨੂੰ ਛੱਡਣਾ ਨਹੀਂ ਚਾਹੁੰਦਾ ਸੀ ਤੇ ਰੇਸ਼ਮਾ ਦੇ ਨਾਲ ਵਿਆਹ ਕਰਵਾਉਣਾ ਨਹੀਂ ਚਾਹੁੰਦਾ ਸੀ। ਹੁਣ ਜਦੋਂ ਰਾਤ ਹੋ ਜਾਂਦੀ ਹੈ, ਰਾਤ ਨੂੰ ਇਹ ਮਾਵਾਂ ਧੀਆਂ ਸੌਂ ਜਾਂਦੀਆਂ ਨੇ, ਤਾਂ ਹਸਨ ਸਭ ਤੋਂ ਪਹਿਲਾਂ ਰੇਸ਼ਮਾ ਦਾ ਗਲ ਘੁੱਟ ਦਿੰਦਾ ਹੈ, ਗਲ ਘੁੱਟ ਕੇ ਉਸ ਦੀ ਹੱਤਿਆ ਕਰ ਦਿੰਦਾ ਹੈ। ਉਸ ਤੋਂ ਬਾਅਦ ਇਹ ਆਇਤ ਦੇ ਮੂੰਹ ਉੱਤੇ ਸਿਰਹਾਣਾ ਰੱਖ ਕੇ ਉਸ ਦਾ ਦਮ ਘੁੱਟ ਕੇ ਉਸ ਦੀ ਹੱਤਿਆ ਕਰ ਦਿੰਦਾ ਹੈ। ਤੇ ਫਿਰ ਉਸ ਤੋਂ ਬਾਅਦ ਆਇਸ਼ਾ ਜੋ ਅੱਠ ਮਹੀਨਿਆਂ ਦੀ ਬੱਚੀ ਸੀ, ਉਸ ਦੀ ਵੀ ਇਹ ਹੱਤਿਆ ਕਰ ਦਿੰਦਾ ਹੈ। ਤੇ ਫਿਰ ਇਹ ਲਾਸ਼ਾਂ ਨੂੰ ਕੱਲੀ-ਕੱਲੀ ਕਰਕੇ ਪੈਟਰੋਲ ਪੰਪ ਦੇ ਕੋਲ ਸੁੱਕੇ ਨਾਲੇ ਦੇ ਵਿੱਚ ਸੁੱਟ ਆਉਂਦਾ ਹੈ। ਰੇਸ਼ਮਾ ਦੀ ਲਾਸ਼ ਨੂੰ ਇਹ ਗੱਦਿਆਂ ਦੇ ਵਿੱਚ ਲਪੇਟ ਕੇ ਸੁੱਟ ਕੇ ਆਉਂਦਾ। ਇਸੇ ਕਾਰਨ ਹੀ ਜੋ ਰੇਸ਼ਮਾ ਦੀ ਲਾਸ਼ ਦੇ ਵਿੱਚੋਂ ਬਦਬੂ ਆਉਣ ਲੱਗੀ, ਉਹ ਇਹਨਾਂ ਦੋਨਾਂ ਲਾਸ਼ਾਂ ਤੋਂ, ਇਹਨਾਂ ਬੇਟੀਆਂ ਦੀਆਂ ਦੋਨਾਂ ਲਾਸ਼ਾਂ ਤੋਂ ਬਾਰਾਂ ਪੰਦਰਾਂ ਘੰਟੇ ਬਾਅਦ ਵਿੱਚ ਆਉਣ ਲੱਗੀ। ਇਹੀ ਕਾਰਨ ਸੀ। ਪੁਲਿਸ ਨੇ ਦੱਸਿਆ ਕਿ ਸਾਨੂੰ ਜੋ ਸਭ ਤੋਂ ਵੱਡਾ ਸਬੂਤ ਮਿਲਿਆ, ਉਹ ਮਿਲੀ ਆ ਬੱਸ ਦੀ ਟਿਕਟ, ਜਿਸ ਤੋਂ ਹੀ ਇਹ ਸਾਰਾ ਜੋ ਕੇਸ ਸੀ ਇਹ ਸੁਲਝਿਆ। ਤੇ ਜਦੋਂ ਹਸਨ ਤੋਂ ਪੁੱਛਿਆ ਗਿਆ ਕਿ ਤੂੰ ਇਹਨਾਂ ਨੂੰ ਕਿਉਂ ਮਾਰ ਦਿੱਤਾ, ਤਾਂ ਉਸਨੇ ਕਿਹਾ ਕਿ ਮੈਂ ਦੋ ਪਰਿਵਾਰਾਂ ਦਾ ਖਰਚਾ ਨਹੀਂ ਚੱਕ ਸਕਦਾ ਸੀ ਕਿਉਂਕਿ ਮੇਰੀ ਤਨਖਾਹ ਬਹੁਤ ਘੱਟ ਸੀ। ਪਰ ਰੇਸ਼ਮਾ ਉਸ ਨੂੰ ਕੰਪੈਲ ਕਰਦੀ ਸੀ, ਉਸ ਉੱਤੇ ਦਬਾਅ ਬਣਾਉਂਦੀ ਸੀ ਕਿ ਮੇਰੇ ਨਾਲ ਵਿਆਹ ਕਰਵਾ। ਪਰ ਹਸਨ ਨੂੰ ਪਤਾ ਸੀ ਕਿ ਮੇਰੀ ਕਮਾਈ ਇੰਨੀ ਹੈ ਨਹੀਂ, ਮੈਂ ਇਹ ਪਰਿਵਾਰਾਂ ਨੂੰ ਨਹੀਂ ਪਾਲ ਸਕਦਾ। ਇਸੇ ਕਾਰਨ ਹੀ ਹਸਨ ਨੇ ਸੋਚਿਆ ਕਿ ਇਹਨਾਂ ਨੂੰ ਮਾਰ ਦੇਣਾ ਚਾਹੀਦਾ ਤੇ ਉਹ ਇਹਨਾਂ ਦੀ ਹੱਤਿਆ ਕਰ ਦਿੰਦਾ ਹੈ। ਹੁਣ ਹਸਨ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਹੁਣ ਦੇਖਣਾ ਹੋਵੇਗਾ ਕਿ ਅੱਗੇ ਇਸ ਕੇਸ ਦੇ ਵਿੱਚ ਕੀ ਹੁੰਦਾ ਹੈ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਵਿੱਚ ਹੋ ਰਹੇ ਆ। ਕਹਿਣ ਦਾ ਮਤਲਬ ਉਹੀ ਹੈ ਕਿ ਬੰਦੇ ਦੇ ਅੰਦਰੋਂ ਕੋਈ ਪਤਾ ਨਹੀਂ ਕਿਹੜੀ ਚੀਜ਼ ਬਾਹਰ ਆ ਜਾਵੇ, ਕਿਉਂਕਿ ਬੰਦੇ ਦੇ ਅੰਦਰ ਹੀ ਆ ਸ਼ੈਤਾਨ ਵੀ ਤੇ ਭਗਵਾਨ ਵੀ। ਬੰਦੇ ਦੇ ਅੰਦਰੋਂ ਭਗਵਾਨ ਵੀ ਬਾਹਰ ਆ ਸਕਦਾ ਤੇ ਬੰਦੇ ਦੇ ਅੰਦਰੋਂ ਸ਼ੈਤਾਨ ਵੀ ਬਾਹਰ ਆ ਸਕਦਾ ਹੈ, ਜਿਵੇਂ ਇਸ ਕੇਸ ਦੇ ਵਿੱਚ ਹਸਨ ਦੇ ਅੰਦਰੋਂ ਸ਼ੈਤਾਨ ਬਾਹਰ ਆ ਗਿਆ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।